ਅਸੀਂ ਤਾਂ ਚਿੱਟੇ ਦੁੱਧ ਵਾਲੇ ਸੀਗੇ ਜੀ, ਸਾਡੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਕਿਉਂ ਵਿਛਾਤੇ ਇਹਨਾਂ ਨੇ? ਸਾਡੀਆਂ ਲੱਖਾਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਿਵੇਂ ਕਰਤੇ ਇਹਨਾਂ ਨੇ? ਵਿਧਵਾ ਜਨਾਨੀ ਚਿੱਟੇ ਰੰਗ ਦੀ ਚੁੰਨੀ ਲੈਂਦੀ ਹੈ ਸਰ। ਨਸਲ ਕੁਸ਼ੀਆਂ ਕੀਤੀਆਂ, ਜੈਨੋਸਾਈਡ ਕੀਤੇ ਇਹਨਾਂ ਨੇ। ਇਹਨਾਂ ਤੇ ਪਰਚਾ ਪਾ ਦਈਏ ਤਾਂ ਕੀ ਬੋਲਦੇ ਨੇ ਕਿ ਪੰਜ ਸੌ ਚਾਲੀ ਕਰੋੜ ਸਾਨੂੰ ਵਾਪਸ ਦੇਣਗੇ। ਲੈ, ਅੱਜ ਕਿਉਂ ਨਹੀਂ ਆਏ? ਆਏ ਤਾਂ ਹੈ ਨਹੀਂ ਅੱਜ। ਉਹ ਜੋ ਚਿੱਟੇ ਤੇ ਗੱਲ ਚੱਲ ਰਹੀ ਹੈ, ਆ ਕੇ ਬੋਲਦੇ ਇੱਥੇ, ਆ ਕੇ ਬੋਲਦੇ ਇੱਥੇ ਕਿ ਅਸੀਂ ਜ਼ਿੰਮੇਵਾਰ ਨਹੀਂ ਹੈਗੇ। ਅੱਜ ਤੋਂ ਜਨਾਬੇ ਅਲੀ, ਅੱਜ ਤੋਂ ਉਹ ਪਰਿਵਾਰ, ਅੱਜ ਤੋਂ ਉਹ ਸਦੀਆਂ ਤੋਂ ਲੱਗੇ ਹੋਏ ਨੇ ਜਨਾਬ। ਸਭ ਤੋਂ ਪਹਿਲਾਂ ਜਨਰਲ ਡਾਇਰ ਨੂੰ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਖਾਣਾ ਖਵਾਉਣ ਵਾਲਾ ਪਰਿਵਾਰ ਕੌਣ ਸੀਗਾ ਜੀ? ਉਹ ਪਰਿਵਾਰ।